ਆ ਮੇਰੇ ਜਿਹੜੇ ਮਾਰੀਏ ਨੇ ਖਮੋ ਦਾ ਨਿਸ਼ਾਨ ਬਣਾਇਆ ਜਿਹੜੇ ਚੱਲੇ ਆਉਂਦੇ ਆਓ ਆ ਮੇਰੀ ਤੈਨੂੰ ਵੀਡੀਓ ਭੇਜ ਲਗਾਈ ਮੈਂ ਆਓ ਇਹ ਗੱਡੀਆਂ ਧਮਕੀਆਂ ਲੁੰਦਾ ਮੈਨੂੰ ਗੱਡੀਆਂ ਗੱਡੀਆਂ ਕਿਨਾਂ ਬੱਸ ਸੱਡੇ ਰਹਿਣਾ ਕਿ ਨਹੀਂ ਰਹਿਣਾ ਆਹ ਹੋਇਆ ਹਾਂ ਨਾ ਮੇਰਾ ਵਿਸ਼ੂ ਸਿੰਘ ਨੇ ਕੀ ਕੰਮ ਕਰਦੇ ਆਟੋ ਵਾਲੇ ਗੱਲਬਾਤ ਕੀ ਹੋਈ ਹੈ ਗੱਲਬਾਤ ਕੀ ਆ ਵੀ ਮੈਂ ਸਵਾਰੀ ਲਾਉਂ ਟਿਹਾਰੀ ਮਗਰੋਂ ਠੀਕ ਹੈ ਜੀ ਇਹਨੇ ਨਹੀਂ ਦੇਖਿਆ ਉਦਾਂ ਮੇਰੇ ਚਪੇੜਾ ਮਾਰਨ ਦਾ ਮਹਾ ਮੇਰੀ ਵਜ੍ਹਾ ਉਦਾਂ ਸੀ ਜੇ ਮੇਰੀ ਗੱਡੀ ਦਾ ਨੰਬਰ ਨਹੀਂ ਲਿਗਾ ਤੂੰ ਮੈਨੂੰ ਦੱਸਦਾ ਨੰਬਰ ਮੇਰਾ ਗੱਡੀ ਤੇ ਮਗਰ ਲਿਗਾ ਇਹਨੇ ਅੱਗੋਂ ਦੇਖ ਕੇ ਮੈਂ ਚਪੇੜਾ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ ਮਗਰ ਨਹੀਂ ਵੇਖਿਆ ਨੇ ਕਿਹੜੀ ਜਗ੍ਹਾ ਦੀ ਗੱਲ ਆ ਆਹ ਤੇ ਜੀ ਸ੍ਰੀਪੁਰਾ ਚੌਂਕ ਤੇ ਕੌਣ ਆਇਆ ਸੀ ਬਾਬਾ ਆਹ ਗੁਲਜੀਤ ਸਿੰਘ ਐਸਆਈ ਪਹਿਲਾਂ ਵੀ ਇੱਥੇ ਖੜਦੇ ਤੁਸੀਂ ਪਹਿਲਾਂ ਵੀ ਇੱਥੇ ਖੜਦੇ ਸੀ ਇੱਥੇ ਭਾਈ ਟੋੜੋ ਘੜਦਾ 12 ਸਾਲ ਹੋ ਗਿਆ ਪਹਿਲਾਂ ਗੱਲਬਾਤ ਹੋਈ ਆ ਜਿੰਨਾਂ ਨਾਲ ਹੁੰਦਿਆ ਰਿਆਂ ਉਹਨਾਂ ਦੇ ਵਰਖਲਾਪੇ ਹੁੰਦੇ ਰੇ ਉਤੋਂ ਬਾਅਦ ਉਹਨਾਂ ਨੇ ਕੋਈ ਗਾਲੀ ਕੀਤੀ ਉਹ ਆਇਆ ਵਾ ਪਹਿਲੀ ਵਾਰੀ ਆਦੇ ਤੇ ਇਹਨੇ ਚ ਪੇੜਾ ਮਾਰ ਕੇ ਕੁੱਸਤ ਕੀਤੀ ਇਹਨਾਂ ਨੇ ਕਿਹਾ ਕਿ ਕਾਰਨ ਕਰਕੇ ਉਹਨੇ ਪੁੱਛਿਆ ਮੈਨੂੰ ਕਿਤੇ ਨਹੀਂ ਕਾਰਨ ਪੁੱਛ ਕਿ ਕਿਉਂ ਮਾਰਦਾ ਮੈਂ ਪੁੱਛਿਆ ਨੂੰ ਮਾ ਮੇਰੀ وجہ ਦੱਸ ਕਿੰਦਾ ਤੋਂ ਨੰਬਰ ਨਹੀਂ ਲਿਖਾ ਮੈਂ ਨੰਬਰ ਮੇਰਾ ਮਗਰ ਲਿਖਾ ਅੱਗੋਂ ਨਿਆਣਿਆਂ ਨੇ ਪਾਰਤਾ ਗੱਡੀਆਂ ਦਾ ਕੰਮ ਕਰਾਉਂਦਿਆ ਕਿਹਦੇ ਕਿਹਦਾ ਕਿਹਦਾ ਨੰਬਰ ਦਾ ਜਿਕਰ ਕਰਕੇ ਚਪੇੜਾ ਪਾ ਦੇਗੀ ਹਾਂਜੀ ਮੰਨ ਲਓ ਜੇ ਅਸੀਂ ਨੰਬਰ ਨਹੀਂ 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 ਲਿਖਿਆ ਸਰਕਾਰੀ ਨੰਬਰ ਕਰਿਆ ਹੱਥੇ ਲਿਖਿਆ ਸਰਕਾਰੀ ਨੰਬਰ ਅਸੀਂ ਐਸਐਸਪੀ ਨੇ ਲਿਖਿਆ ਉਹ ਕੋਰੇ ਹੱਥੇ ਦਿੱਤੇ ਆ ਮੰਗੇ ਉਹ ਕਰਦੇ ਆ ਤੇ ਇਹਦੀ ਵਰਦੀ ਲੱਸੀ ਜਾਵੇ ਹੋਰ ਹਾਦੀ ਮਾਰੀ ਜਾਵੇ ਸਭਨੀ ਜਗ੍ਹਾ ਹੈ ਇਸ ਆਪਣਾ ਅਸੰਗਮਸਲਮਾ ਜੀ ਸਰ ਇੱਕ ਆਟੋ ਦਾ ਟਾਲਕਾ ਜਿਹੜਾ ਕਿ ਬੋਤ ਵਾਲਾ ਕਹਿੰਦਾ ਟੱਪੜ ਮਾਰ ਰਿਹਾ ਉਹਦਾ ਕਹਿਣਾ ਹੈ ਕਿ ਸਰ ਉਹਨੇ ਸਵਾਰੀਆਂ ਲੌਂਦਾ ਆਹ ਸਰ ਉਹਨੇ ਸਵਾਰੀਆਂ ਲੌਂਦੇ ਆਈ ਇਹਨਾਂ ਪੁੱਛਿਆ ਕਿ ਸ਼ਾਣੀ ਆਪ ਡਿਊਟੀ ਤੋਂ ਲੇਟ ਆਏ ਆ 11 ਵਜੇ ਆਏ ਆ ਬਾਕੇ ਉਹਨੂੰ ਫੜ ਕੇ ਕੋਲ ਧੂਕ ਵਾਲੇ ਵਾਲੇ ਟੈਂਪੂ ਦੇ ਦੇ ਲਿਆ ਕੇ ਚਪੇੜਾਂ ਮਾਰਨ ਦਿਆ ਪਿਆ ਫਿਰ ਅਸੀਂ ਕਿਹਾ ਸਰ ਦੱਸੋ ਕੱਲ ਕੀ ਆ ਕਿਉਂ ਮਾਰੀਆਂ ਵਾ ਕੁਛ ਨਹੀਂ ਬੋਲੇ ਹਨੂੰ ਵੀ ਧੱਕੇ ਧੱਕੇ ਮਾਰੇ ਚੜੋ ਪਰ ਚੜੋ ਪਰ ਉਹ ਕੀ ਕੀਤਾ ਤੇ ਕੋਈ ਕੋ ਲਿਆਣੀ ਕੋਈ ਗੱਲ ਕਾਰਨ ਕੁਝ ਵੀ ਨਹੀਂ ਕੀ ਬਣਾ ਕੇ ਸੜੇ ਡਿਊਟੀ ਤੋਂ ਲੇਟ ਆਏ ਪਰੋਂ ਪੋਣ ਲੜ ਕੇ ਆਏ ਆ ਤੇ ਪਤਾ ਨਹੀਂ ਲੱਗਾ ਇਹ ਗੱਲ ਬਾਤ ਹੋਈ ਕਿ ਕੀ ਮਾਤੀ ਕਰਦੇ ਮੰਗ ਸਾਰੇ ਇਹੋ ਕਰਦੇ ਆ ਕਿ ਜੋ ਬੰਦੀ ਕਾਰਵਾਈ ਕੀਤੀ ਜਾਵੇ ਜੇ ਜੋ ਸਾਡੀ ਗਲਤੀ ਆ ਉਹ ਸਾਡੇ ਦੇ ਕਾਰਵਾਈ ਕੀਤੀ ਜਾਵੇ ਜੋ ਉਹਨਾਂ ਨੇ ਬੰਦਾ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਇਹ ਨਹੀਂ ਨਾ ਇਹ ਨਹੀਂ ਐਸੇ ਦਰਜ ਨਹੀਂ ਆਟਾ ਚਾਲਕ ਨੇ ਕਿਹਾ ਕਿ ਤੁਸੀਂ ਉਹਨਾਂ ਨਾਲ ਬੱਤ ਚੀਤ ਕਰੋ ਕੋਈ ਸਰ ਬਾਤਨੀ ਕੀਤੀ ਕੀਤੀ ਇਹਨਾਂ ਨੇ ਲੈਣ ਤੋਂ ਬਾਹਰ ਆਟੋ ਲਾਇਆ ਸੀ ਇਹਦੇ ਅੱਠ ਅੱਗੇ ਨੰਬਰ ਪਿੱਛੇ ਨੰਬਰ ਕੋਈ ਨਭਦੀ ਹੈਗਾ ਮੈਂ ਉਹਨਾਂ ਨੂੰ ਚਲਾਰਪਰ ਲਗਾ ਸੀਦਾ ਜੋ ਨਹੀਂ ਆਇਆ ਮੈਂ ਉਹਨੂੰ ਕਿਥੀ ਪੋਲੇ ਥਾ ਗਿਆ ਪਿਆ ਡਾ ਥਾ ਗਿਆ ਬੱਤ ਇਹਨੇ ਉਹਦਾ ਮੁੱਦਾ ਬਣਾ ਲਿਆ ਵਿਚ ਵੇੜ ਮਾਰੀ ਮੇਰੇ ਕੋਈ ਬਾਤ ਨਹੀਂ ਜੀ ਕੀਤੀ ਆਪਣਾ ਰੋਟੀ ਪਾਣੀ ਕੌਣ ਕਮਾਉਣ ਅਸੀਂ ਕਿਨ ਮਾਰਦੇ ਨਾ ਤੇ ਫਿਰ ਟ੍ਰੈਵਲ ਜਾਮ ਨਾ ਕਰਨ ਜੀ ਇਹ ਬੇਨਤੀਆਂ ਨੂੰ ਕਰਦੇ ਉਹ ਕਹਿੰਦਾ ਕਿ ਤੁਸੀਂ ਛੁੱਟੀ ਲੈ ਲਾਓ ਸੰਗੱਟੇ ਉਹਦਾ ਨਹੀਂ ਜੀ ਥੋੜੀ ਸਾਢੀ ਰੋਜ਼ ਰੋਜ਼ ਚੈਨ ਇਸ ਵਿੱਚ ਛੁੱਟੀ ਕੱਢ ਕੇ ਆ ਜਾ ਜੀ ਅੱਜ ਹੀ ਡਿਊਟੀ ਲੱਗੀ ਆ ਤੇ ਜੋ ਡਿਊਟੀ ਅੱਗੇ ਤੇ ਪਾਉਣ ਡੂਟੇ ਪਰ ਆਈਟਮ ਆ ਉਹ ਪਹੁੰਚ ਗਏ ਹਾਂ ਹਲੋ ਨਾ ਕੋ ਟ੍ਰੈਵਲ ਦਾ ਕੰਮ ਆ ਆ ਆ ਟੀ-ਸ਼ਰਟ ਨੇ ਮੇਰੀ ਬਾੜੀ ਖਿੱਚ ਕੇ ਜਿੱਤੇ ਬਾੜੀ ਤੋਂ ਆਇਆ ਇਹਦਾ ਲੈ ਨਾ ਮੇਰੇ ਚਿਹਰੇ 'ਤੇ ਮਾਰੀਆਂ ਨੇ ਆ ਮੂੰਹ ਦਾ ਨਿਸ਼ਾਨ ਬਣਾਇਆ ਜਿਹੜਾ ਲਾਗ ਆ ਆਹ ਆ ਮੇਰੀ ਸਾਨੂੰ ਵੀਡੀਓ ਭੇਜ ਲਗਾਈ ਮੈਨੂੰ ਆਹ ਇਹ ਗੱਡੀਆਂ ਧਮਕੀਆਂ ਲਾਉਂਦਾ ਮੈਨੂੰ ਗੱਡੀਆਂ ਗੱਡੀ ਮੈਨੂੰ ਬੱਸ ਟੱਡੇ ਰਹਿਣਾ ਕਿ ਨਹੀਂ ਰਹਿਣਾ ਆਹ ਹੋ ਗਿਆ ਹਾਂ